ਓਏ ਪੰਜਾਬੀਓ ਲਾਹਨਤੀਓ, ਤੁਸੀਂ ਕਦੋਂ ਸੁਧਰੋਗੇ ਓਏ? ਤੁਸੀਂ ਕਦੋਂ ਸਮਝੋਗੇ ਇਹਨਾਂ ਦੀਆਂ ਚਾਲਾਂ ਨੂੰ ਓਏ? ਇਹ ਇਕੱਠੇ ਆ ਓਏ, ਇਕੱਠੇ ਆ। ਇਹ ਤੁਹਾਨੂੰ ਮੂਰਖ ਬਣਾਈ ਜਾਂਦੇ ਆ ਓਏ, ਤੁਹਾਨੂੰ ਜਾਤੀਵਾਦ ਦੇ ਨਾਂ ਤੇ ਲੜਾਈ ਜਾਂਦੇ ਆ ਓਏ। 1000 ਰੁਪਈਆ ਕਿਸੇ ਨੂੰ ਵੱਧ ਦੇ ਕੇ, ਕਿਸੇ ਨੂੰ 500 ਘੱਟ ਦੇ ਕੇ, ਤੁਸੀਂ ਇਹਨਾਂ ਨੂੰ ਸਵਾਲ ਕਰਨ ਦੀ ਬਜਾਏ ਓ ਤੁਸੀਂ ਆਪਸ ਵਿੱਚ ਲੜੀ ਜਾਂਦੇ ਹੋ ਪੰਜਾਬੀਓ। ਓ ਨੌਜਵਾਨੋ, ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਓਏ, ਤੁਹਾਨੂੰ ਕਦੋਂ ਦੇ ਸਮਝਾਈ ਜਾਂਦੇ ਆ। ਇਹਨਾਂ ਦੀਆਂ ਚਾਲਾਂ ਨੂੰ, ਇਹਨਾਂ ਦੀਆਂ ਚਾਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਇਹ ਤੁਹਾਨੂੰ ਆਪਸ ਵਿੱਚ ਲੜਾ ਕੇ, ਤੁਹਾਨੂੰ ਮਰਾ ਕੇ ਰਾਜਨੀਤੀ ਖੇਡ ਰਹੇ ਆ ਓਏ। ਇਹ ਸੋਸ਼ਲ ਮੀਡੀਆ ਤੇ ਇੱਕ ਦੂਜੇ ਨੂੰ ਗਾਲਾਂ ਕੱਢ ਰਹੇ ਆ, ਸੋਸ਼ਲ ਮੀਡੀਆ ਤੇ ਇੱਕ ਦੂਜੇ ਨੂੰ ਸਜ਼ਾਵਾਂ ਕਰਵਾ ਰਹੇ ਆ, ਸੋਸ਼ਲ ਮੀਡੀਆ ਤੇ ਇੱਕ ਦੂਜੇ ਦੇ ਖਿਲਾਫ ਤਲਵਾਰਾਂ ਵਾਲੇ, ਕਿਰਪਾਨਾਂ ਵਾਲੇ ਬੰਬ ਸੁੱਟ ਰਹੇ ਆ ਵੱਡੇ ਵੱਡੇ। ਓਏ ਇਹਨਾਂ ਦੀਆਂ ਚਾਲਾਂ ਨੂੰ ਸਮਝੋ। ਇਹ ਜੁੱਤੀ ਚੱਕ ਕੇ ਇੱਧਰ, ਝੋਲੀ ਚੱਕ ਕੇ ਇੱਧਰ, ਤੇ ਤੁਸੀਂ ਕੀ ਕਰ ਰਹੇ ਹੋ? ਤੁਸੀਂ ਇਹਨਾਂ ਦੀਆਂ ਚਾਲਾਂ ਦੇ ਵਿੱਚ ਫਸਦੇ ਜਾ ਰਹੇ ਹੋ। ਓਏ ਪੰਜਾਬੀਓ, ਨੌਜਵਾਨੋ, ਤੁਹਾਨੂੰ ਰੈਲੀਆਂ ਦੇ ਰੂਪ ਵਿੱਚ ਰੈਲੀਆਂ ਕਢਾ ਕੇ, ਤੁਹਾਨੂੰ ਪੈਸੇ ਦੇ ਕੇ, ਤੁਹਾਨੂੰ ਨੌਜਵਾਨਾਂ ਨੂੰ ਨਸ਼ੇ ਦੇ ਵਿੱਚ ਧਕੇਲ ਕੇ ਤੁਹਾਡਾ ਬੇੜਾ ਗਰਕ ਕੀਤਾ ਜਾ ਰਿਹਾ। ਓ ਪੰਜਾਬੀਓ, ਸਮਝ ਜੋ, ਇਹਨਾਂ ਦੀਆਂ ਚਾਲਾਂ ਨੂੰ ਸਮਝ ਜੋ। ਜੇ ਸਮਝ ਜਾਓਗੇ ਤਾਂ ਚੰਗੇ ਰਹੋਗੇ, ਛਿੱਤਰੋਂ ਪੈਣੋਂ ਹਟ ਜਾਣਗੇ। ਜੇ ਨਾ ਸਮਝੋਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਬੁਰਾ ਹਾਲ ਹੋ ਜਾਣਾ। ਓ ਪੰਜਾਬੀਓ, ਤੁਹਾਡੇ ਪੰਜਾਬ ਨੂੰ ਲੁੱਟ ਕੇ ਲੈ ਗਏ ਓਏ ਇਹ। ਵੇਖੋ ਕਿਵੇਂ ਟੌਰ ਨਾਲ ਇਕੱਠੇ ਬੈਠੇ ਐ, ਭੋਗਾਂ ਤੇ ਇਕੱਠੇ ਹੁੰਦੇ ਆ, ਵਿਆਹਾਂ ਤੇ ਇਕੱਠੇ ਹੁੰਦੇ ਆ, ਲੰਚਾਂ ਤੇ ਇਕੱਠੇ ਹੁੰਦੇ ਆ, ਡਿਨਰ ਇਕੱਠੇ ਕਰਦੇ ਆ, ਬ੍ਰੇਕਫਾਸਟ ਇਕੱਠੇ ਕਰਦੇ ਆ ਓਏ। ਤੇ ਤੁਸੀਂ ਆਪਸ ਵਿੱਚ ਮੈਂ ਅਕਾਲੀ ਆ, ਮੈਂ ਕਾਂਗਰਸੀ ਆ, ਮੈਂ ਆਮ ਆਦਮੀ ਵਾਲਾ, ਮੈਂ ਬੀਜੇਪੀ ਵਾਲਾ, ਮੈਂ ਤੈਨੂੰ ਬੁਲਾਉਣਾ ਨਹੀਂ ਕਿਉਂਕਿ ਤੇਰੀ ਸਰਕਾਰ ਹੋਰ ਆ, ਮੇਰੀ ਸਰਕਾਰ ਹੋਰ ਆ, ਮੇਰਾ ਲੀਡਰ ਹੋਰ ਆ, ਤੇਰਾ ਲੀਡਰ ਹੋਰ ਆ। ਓਏ ਇਹੋ ਜਿਹੀਆਂ ਵੰਡੀਆਂ ਪਾ ਕੇ ਆਪਸ ਵਿੱਚ ਸਾਨੂੰ ਲੜਾਈ ਜਾਂਦੇ ਆ ਓਏ ਇਹ। ਓ ਤੁਸੀਂ ਅਕਾਲੀ ਕਾਂਗਰਸੀ ਆਪਸ ਵਿੱਚ ਬੁਲਾਉਣੋਂ ਹਟ ਗਏ, ਕਾਂਗਰਸੀ ਆਮ ਆਦਮੀ ਵਾਲਿਆਂ ਨੂੰ ਬੁਲਾਉਣੋਂ ਹਟ ਗਏ, ਆਮ ਆਦਮੀ ਵਾਲੇ ਬੀਜੇਪੀ ਵਾਲਿਆਂ ਨੂੰ ਬੁਲਾਉਣੋਂ ਹਟ ਗਏ। ਸਾਰੇ ਇੱਕ ਦੂਜੇ ਦੇ ਵਿੱਚ ਵੰਡੀਆਂ ਪਵਾ ਪਵਾ ਕੇ ਇਹਨਾਂ ਨੇ ਤੁਹਾਨੂੰ ਲੜਾਤਾ ਤੇ ਤੁਸੀਂ ਲੜੀ ਜਾਂਦੇ। ਇਹ ਕਦੇ ਕੋਈ ਆ ਜਾਂਦਾ, ਕਦੇ ਕੋਈ ਆ ਜਾਂਦਾ, ਕਦੇ ਕੋਈ ਆ ਜਾਂਦਾ, ਕਹਿੰਦਾ ਹੁਣ ਸਾਡੀ ਸਰਕਾਰ ਹੈ, ਅਸੀਂ ਹੱਲ ਕਰਾਂਗੇ, ਹੁਣ ਸਾਡੀ ਸਰਕਾਰ ਹੈ, ਅਸੀਂ ਹੱਲ ਕਰਾਂਗੇ। ਕਰਨਾ ਇਹਨਾਂ ਨੇ ਕੱਖ ਨਹੀਂ। ਤੁਸੀਂ ਸਮਝੋ, ਨੌਜਵਾਨਾਂ ਨੂੰ ਹੁਣ ਤੱਕ ਵਰਤਿਆ ਇਹਨਾਂ ਨੇ, ਜੇ ਨਹੀਂ ਵਰਤਿਆ ਤਾਂ ਦੱਸੋ। ਹਰ ਥਾਂ ਦੇ ਉੱਤੇ ਨਸ਼ਾ। ਕੀ ਗੱਲ, ਇਹ ਨਸ਼ਾ ਬੰਦ ਨਹੀਂ ਕਰਾ ਸਕਦੇ? ਨਸ਼ਾ ਬੰਦ ਨਹੀਂ ਕਰਾ ਸਕਦੇ ਕਿਉਂਕਿ ਇਹਨਾਂ ਨੂੰ ਮੋਟਾ ਕਮਿਸ਼ਨ ਆਉਂਦਾ ਹੈ, ਇਹ ਬੰਦ ਕਿਉਂ ਕਰਵਾਉਣਗੇ? ਅਖੇ ਜੀ ਰੇਤਾ ਸਸਤਾ ਕਰ ਦਿਆਂਗੇ, ਰੇਤਾ ਸਸਤਾ ਹੋ ਗਿਆ, ਰੇਤਾ ਸਸਤਾ ਹੋ ਗਿਆ, ਹੋ ਗਿਆ ਰੇਤਾ ਸਸਤਾ। ਓਨਾ ਹੀ ਕਮਿਸ਼ਨ, ਓਨਾ ਹੀ ਜੇਸੀਬੀ ਲੱਗ ਗਈ ਜੀ, ਫਲਾਨਾ ਲੱਗ ਗਿਆ ਜੀ, ਫੇਰ ਉੱਥੇ ਹੀ ਰੇਟ। ਹੋ ਗਈ ਕੋਈ ਚੀਜ਼ ਸਸਤੀ ਹੋਈ ਹੈ? ਕਿਸੇ ਚੀਜ਼ ਦਾ ਇਨਸਾਫ ਮਿਲਿਆ? ਬੇਅਦਬੀ ਦਾ ਇਨਸਾਫ ਮਿਲਿਆ? ਬੰਦੀ ਸਿੰਘਾਂ ਦੀ ਰਿਹਾਈ ਹੋਈ ਹੈ? ਹੋਈ ਹੈ ਤਾਂ ਦੱਸ। ਓਏ ਇਕੱਠੇ ਆ, ਓਏ ਇਕੱਠੇ ਬੈਠੇ ਆ।
ਤੇ ਤੁਸੀਂ ਸਮਝੋ, ਇਹਨਾਂ ਦੀਆਂ ਰਾਜਨੀਤੀਆਂ ਨੂੰ ਸਮਝੋ। ਜੇ ਇਹ ਰਾਜਨੀਤੀ ਕਰ ਸਕਦੇ ਆ, ਜੇ ਇਹ ਝੋਲੀ ਚੁੱਕ ਬਣ ਸਕਦੇ ਆ, ਜੇ ਇਹ ਇੱਕ ਦੂਜੇ ਨਾਲ ਇਕੱਠੇ ਰਹਿ ਸਕਦੇ ਆ, ਤੇ ਫਿਰ ਤੁਹਾਨੂੰ ਕੀ ਹੋਇਆ? ਤੁਸੀਂ ਏਕਤਾ ਕਿਉਂ ਨਹੀਂ ਕਰਦੇ? ਕਿ ਤੁਸੀਂ ਇਹਨਾਂ ਤੋਂ ਏਦਾਂ ਹੀ ਛਿੱਤਰ ਖਾਂਦੇ ਰਹਿਣਾ? ਜੇ ਏਦਾਂ ਹੀ ਛਿੱਤਰ ਖਾਂਦੇ ਰਹਿਣਾ ਤਾਂ ਫਿਰ ਖਾਂਦੇ ਰਹੋ। ਜਿਹੜੇ ਜਿਉਂਦੇ ਵਸਦੇ ਰਹਿਣ, ਜਿਹੜੇ ਰਾਜਨੀਤਿਕ ਪਾਰਟੀਆਂ ਤੋਂ ਵੱਖਰੇ ਹੋ ਕੇ ਆਪਦਾ ਵਜੂਦ ਕਾਇਮ ਕਰ ਰਹੇ ਆ ਤੇ ਵਜੂਦ ਬਣਾ ਰਹੇ ਆ, ਸਲੂਟ ਕਰਦਾ ਉਹਨਾਂ ਨੂੰ। ਤੇ ਜਿਹੜੇ ਰਾਜਨੀਤਿਕ ਪਾਰਟੀਆਂ ਦੇ ਥੱਲੇ ਰਹਿ ਰਹਿ ਕੇ, ਥੱਲੇ ਰਹਿ ਰਹਿ ਕੇ, ਥੱਲੇ ਵੜ ਵੜ ਕੇ ਆਪਦਾ ਜਲੂਸ ਕੱਢ ਰਹੇ ਆ, ਉਹਨਾਂ ਨੂੰ ਲਾਹਨਤਾਂ ਸਿਰੇ ਦੀਆਂ। ਸੋ ਸਮਝੋ ਇਹਨਾਂ ਦੀ ਰਾਜਨੀਤੀ।